ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸੋ ਅੱਜ ਇੱਕ ਵਾਰੀ ਫੇਰ ਹਾਜ਼ਰ ਹਾਂ ਤੁਹਾਡੇ ਆਪਦੇ ਚੈਨਲ I am farmer ਤੇ। ਸੋ ਤੁਹਾਨੂੰ ਅੱਜ ਤੀਜੀ ਵੀਡੀਓ ਸਿੱਧੀ ਕਰਾਈ ਦੀ ਤੀਜਾ ਪਾਰਟ ਪਾਉਣ ਜਾ ਰਹੇ ਹਾਂ। ਸੋ ਤੁਸੀਂ ਦੇਖ ਹੀ ਰਹੇ ਹੋ ਸਾਰੇ, ਝੋਨਾ ਬਹੁਤ ਸੋਹਣਾ ਉੱਗ ਚੁੱਕਿਆ ਜੀ। ਸ਼ਾਇਦ ਧੁੱਪ ਵੱਜਦੀ ਹੈ, ਸੂਰਜ ਚੰਗੀ ਤਰ੍ਹਾਂ ਦਿਖਦਾ ਨਾ ਹੋਵੇ, ਪਰ ਉੱਗਿਆ ਬਹੁਤ ਸੋਹਣਾ ਜੀ ਝੋਨਾ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ। ਤੇ ਇਸ ਦੇ ਨਾਲ ਆਪਾਂ ਤੀਜਾ ਪਾਣੀ ਲਾਤਾ ਜੀ ਅੱਜ। ਤੁਹਾਨੂੰ ਆਪਾਂ ਵੀਡੀਓ ਦੇ ਨਾਲ ਨਾਲ ਡੇਟ ਵੀ ਸ਼ੇਅਰ ਕੀਤੀ ਵੀ ਆਹ ਡੇਟ ਨੂੰ ਇੰਨਾ ਮਤਲਬ ਪਾਣੀ ਲਾਇਆ ਤੇ ਇਦਾਂ ਕੀਤਾ, ਸਾਰਾ ਕੁਝ ਤੁਹਾਨੂੰ ਡਿਟੇਲ ਦੱਸੀਆਂ ਵੀਡੀਓ 'ਚ। ਤੁਹਾਨੂੰ ਨਾਲ ਦੀ ਨਾਲ ਦੱਸ ਦਈਏ, ਕਈ ਕਿਸਾਨ ਵੀਰਾਂ ਦੇ ਫੋਨ ਆਉਂਦੇ ਆ ਵੀ ਦੂਜਾ ਪਾਣੀ ਕਦੋਂ ਲਾਈਏ, ਤੀਜਾ ਪਾਣੀ ਕਦੋਂ ਲਾਈਏ। ਸੋ ਤੁਹਾਨੂੰ ਇਹ ਦੱਸ ਦੇਣਾ ਚਾਹੁੰਦੇ ਆ, ਦੂਜਾ ਪਾਣੀ ਪੰਜਵੇਂ ਛੇਵੇਂ ਦਿਨ ਲਾ ਦਿਓ। ਜੇ ਜ਼ਿਆਦਾ ਦਿਨ ਸੱਤ ਦਿਨ ਅੱਠ ਦਿਨ ਪੈ ਗਏ ਨਾ, ਝੋਨਾ ਤੁਹਾਡਾ ਸੜ ਜਾਂਦਾ ਜੇ, ਵੀ ਝੋਨਾ ਹੁੰਦਾ ਨਹੀਂ ਜੇ, ਵਿਰਲਾ ਉੱਗੂਗਾ, ਉਹਦਾ ਕੋਈ ਫਾਇਦਾ ਨਹੀਂ ਜੇ। ਛੇਵੇਂ ਦਿਨ ਪਾਣੀ ਲਾ ਦਿਓ, ਜਦੋਂ ਪਤਾ ਲੱਗ ਜੇ ਪੈਲੀ ਮਾੜੀ ਮਾੜੀ ਤੋਂ ਚਿੱਟੀ ਹੋ ਗਈ ਆ, ਪਾਣੀ ਲਾ ਦਿਓ। ਸੋ ਸਾਡੀ ਆ ਪੈਲੀ, ਤੀਜਾ ਪਾਣੀ ਮੰਗਣ ਡਿਆ ਸੀ ਝੋਨਾ ਨੂੰ, ਤੀਜਾ ਪਾਣੀ ਅੱਜ ਆਪਾਂ ਲਾ ਤਾ ਵਾ। ਮੈਕਸੀਮਮ ਆਪਣੇ ਬਾਰਾਂ ਤੇਰਾਂ ਦਾ ਦਿਨਾਂ ਦਾ ਹੋ ਗਿਆ ਝੋਨਾ, ਸ਼ਾਇਦ ਮੈਨੂੰ ਚੇਤਾ ਵੀ ਨਹੀਂ ਸਹੀ ਡੇਟ, ਪੰਦਰਾਂ ਕੁ ਦਿਨਾਂ ਦਾ ਹੋ ਗਿਆ ਹੋਊਗਾ। ਸੋ ਤੁਹਾਨੂੰ ਨਾਲ ਦੀ ਨਾਲ ਦੱਸ ਦੇਣਾ ਚਾਹੁੰਦੇ ਵੀਰੋ, ਕਈ ਕਿਸਾਨ ਵੀਰਾਂ ਦੇ ਫੋਨ ਆਉਂਦੇ ਆ ਵੀ ਸਾਡੇ ਬੀ ਕਿੰਨਾ ਪਾਈਏ, ਕਈਆਂ ਦੇ ਫੋਨ ਆਉਂਦੇ ਵੀ ਲੱਦਣ ਬੜਾ ਹੋ ਗਿਆ ਨਦੀਨਨਾਸ਼ਕ। ਸੋ ਤੁਹਾਨੂੰ ਦੱਸ ਦਈਏ ਵੀਰੋ, ਪਹਿਲੀ ਗੱਲ ਤੇ ਇਹ ਬੀ ਕੰਪਨੀ ਕਹਿੰਦੀ ਆ ਵੀ ਸੱਤ ਕਿਲੋ ਪਾਓ, ਸੱਤ ਕਿਲੋ ਤੋਂ ਜ਼ਿਆਦਾ ਨਾ ਪਾਓ। ਦੂਜੀ ਗੱਲ ਇਹ ਵੀ ਸੱਤ ਤੋਂ ਸਾਢੇ ਸੱਤ, ਅੱਠ ਹੋ ਜੇ, ਸਵਾ ਅੱਠ ਹੋ ਜੇ, ਉਸ ਤੋਂ ਬਾਅਦ ਬੀ ਨਾ ਪਾਓ। ਸੋ ਕਈਆਂ ਨੇ ਵੀ ਦਸ ਕਿਲੋ ਗਿਆਰਾਂ ਕਿਲੋ ਪਾਤਾ ਜੀ, ਉਹ ਝੋਨਾ ਉੱਗੂ ਤੇ ਬਹੁਤ ਸੋਹਣਾ, ਬੜੀਆਂ ਲਹਿਰਾਂ 'ਚ ਉੱਗੂ, ਬੜਾ ਵਧੀਆ। ਪਰ ਉਹਦੇ ਨਾਲ ਨਾਲ ਇੱਕ ਗੱਲ ਹੋਰ ਹੈ, ਜਦੋਂ ਝੋਨਾ ਬੂਟਾ ਵੱਧ ਜਾਂਦਾ, ਬੂਟਾ ਵੱਧ ਜਾਂਦਾ ਤੇ ਬੂਟਾ ਚੌੜਾ ਨਹੀਂ ਕਰਦਾ ਜੀ। ਚੌੜਾ ਨਹੀਂ ਜਦੋਂ ਬੂਟਾ ਹੁੰਦਾ, ਮੁੰਜਰ ਮੰਜਰ ਨੂੰ ਘੱਟ ਪੈਂਦੀ ਆ, ਮਤਲਬ ਆਪਣਾ ਝਾੜ ਘੱਟ ਨਿਕਲਦਾ। ਸਿੱਧੀ ਗੱਲ ਤੁਹਾਨੂੰ ਦੱਸਦੀ ਵੀ ਝਾੜ ਹੀ ਘੱਟ ਨਿਕਲਦਾ, ਝੋਨਾ ਸਵੱਤਰ ਰਹੂਗਾ ਘੱਟ ਤੋਂ ਘੱਟ ਵੀ ਗਿੱਠ ਦੇ ਐਪ ਤੇ, ਗਿੱਠ ਤੋਂ ਥੋੜ੍ਹਾ ਘੱਟ ਜਿੱਦਾਂ ਵੇਖੋ ਆਹ ਆ ਪੂਰਾ ਗਿੱਠ ਤੇ ਬੂਟਾ ਜੀ। ਤੇ ਇਹ ਝੋਨਾ ਬਹੁਤ ਵਧੀਆ ਤੀਹ ਕੁਇੰਟਲ, ਅਠਾਈ ਕੁਇੰਟਲ, ਉਨੱਤੀ ਕੁਇੰਟਲ ਮਤਲਬ ਇਹਦਾ ਉਹਨੂੰ ਝਾੜ ਨਿਕਲਣਾ ਨਿਕਲਣਾ, ਸਾਨੂੰ ਪਤਾ ਇਸ ਚੀਜ਼ ਦਾ, ਸਾਡਾ ਐਕਸਪੀਰੀਅੰਸ ਹੋ ਗਿਆ ਸੱਤ ਅੱਠ ਸਾਲ ਦਾ। ਸੋ ਜਿਹੜੇ ਵੀਰ ਕਿਸਾਨ ਜ਼ਿਆਦਾ ਵੀ ਪਾਉਂਦੇ ਲਾਲਚ ਨੂੰ ਵੀ ਵੱਧ ਦਾਣਾ ਹੋਊਗਾ, ਵਾਧੂ, ਉਹ ਉਹਦਾ ਫਾਇਦਾ ਨਹੀਂ ਜੀ। ਉਹਦਾ ਮਤਲਬ ਵੀ ਝੋਨੇ ਨੂੰ ਸਪੇਸ ਨਹੀਂ ਮਿਲਦੀ, ਜਗ੍ਹਾ ਨਹੀਂ ਮਿਲਦੀ ਬੂਟਾ ਖਿੱਲਰਨ ਨੂੰ। ਸੋ ਬੂਟਾ ਖਿੱਲਰਨ ਨੂੰ ਜਗ੍ਹਾ ਮਿਲੂਗੀ, ਵੱਧ ਗਰੋਥ ਕਰੂਗਾ, ਫਿਰ ਤਾਂ ਹੀ ਉਹ ਮਤਲਬ ਵੱਧ ਮੁੰਜਰ ਚੁੱਕੂਗਾ। ਜ਼ਿਆਦਾ ਲਾਗੇ ਲਾਗੇ ਆਪਾਂ ਵੱਧ ਵੀ ਪਾ ਕੇ ਝੋਨਾ ਵੱਧ ਮਤਲਬ ਕੇਰ ਦਿੰਦੇ ਹਾਂ ਵੀ ਇਹਦਾ ਝੋਨੇ ਦਾ, ਤਾਂ ਉਹ ਫਿਰ ਨਾ ਆਪਾਂ ਨੂੰ ਰਿਜ਼ਲਟ ਤੇ ਬਹੁਤ ਘੱਟ, ਮਤਲਬ ਮੁੰਜਰ ਨਹੀਂ ਪੈਂਦੀ ਉਹਨੂੰ, ਰਿਜ਼ਲਟ ਬੜਾ ਘੱਟ ਵਾ, ਫਿਰ ਝਾੜ ਘੱਟ ਨਿਕਲਦਾ। ਪਰਾਲੀ ਪੂਰੀ ਹੁੰਦੀ, ਪਰਾਲ ਬਹੁਤ ਹੁੰਦਾ, ਪਰਾਲ ਨੂੰ ਆਪਾਂ ਆਪਾਂ ਨੂੰ ਫਲ ਨਾਲ ਮਤਲਬ ਆ, ਬੂਟੇ ਬਹੁਤ ਹੁੰਦੇ ਪਰ ਉਹਦਾ ਝਾੜ ਘੱਟ ਨਿਕਲਦਾ ਜੇ। ਇਹ ਤੁਹਾਨੂੰ ਦੱਸਦਾ ਗੱਲ ਜ਼ਰੂਰੀ ਜੇ, ਬਹੁਤ ਜ਼ਰੂਰੀ। ਸੋ ਤੁਹਾਨੂੰ ਦੱਸ ਦਈਏ ਵੀ ਬੀਜ ਇਹਦਾ ਇੰਨਾ ਹੀ ਪਾਓ, ਅੱਠ ਕਿਲੋ ਤੋਂ ਵੱਧ ਨਾ ਜਾਵੇ ਕੋਈ ਵੀਰ। ਜਿਹੜੇ ਦਸ ਕਿਲੋ ਗਿਆਰਾਂ ਕਿਲੋ ਪਾਉਂਦੇ ਉਹਨਾਂ ਦੀ ਵੀ ਤੁਹਾਨੂੰ ਵੀਡੀਓ ਪਾਵਾਂਗੇ, ਦਿਖਾਵਾਂਗੇ, ਸਾਡੇ ਲਾਗੇ ਉਹ ਵੀ ਪੈਲੀਆਂ, ਉਹ ਵੀ ਤੁਹਾਨੂੰ ਸਾਰਾ ਕੁਝ A to Z detail ਦੱਸਾਂਗੇ, ਕੇਰਨ ਤੋਂ ਲਾ ਕੇ ਵੱਢਣ ਤੱਕਾਂ ਤੇ ਮੰਡੀ 'ਚ ਤਲਾਉਣ ਤੱਕਾਂ ਸਾਰੀ ਡਿਟੇਲ ਤੁਹਾਨੂੰ ਦੱਸਾਂਗੇ। ਸੋ ਆਹ ਤੁਸੀਂ ਦੇਖ ਰਹੇ ਹੋ ਕਿੰਨਾ ਵਧੀਆ ਝੋਨਾ ਉੱਗਾ ਜੇ। ਸੋ ਧੁੱਪ ਦੇ ਕਾਰਨ ਸ਼ਾਇਦ ਨਾ ਵੀ ਦਿਸਣ ਡਿਆ ਹੋਵੇ ਵਧੀਆ, ਪਰ ਤੁਹਾਨੂੰ ਮੈਂ ਜ਼ੂਮ ਕਰਕੇ ਥੋੜ੍ਹਾ ਜਿਹਾ ਲਾਗੇ ਬਹਿ ਕੇ ਦਿਖਾਉਣਾ। ਦੇਖੋ ਜੀ, ਕਿੱਡਾ ਸੋਹਣਾ ਝੋਨਾ ਉੱਗਿਆ ਜੀ। ਸੋ ਇਸ ਤੋਂ ਸੰਘਣਾ ਨਾ ਕਰਿਓ, ਵੀਰਾਂ ਨੂੰ ਬੇਨਤੀ ਆ ਸਾਰਿਆਂ ਨੂੰ। ਤੇ ਨਾਲ ਦੀ ਨਾਲ ਤੁਸੀਂ ਦੇਖਣਾ ਥੋੜ੍ਹਾ ਥੋੜ੍ਹਾ ਲਿੱਦਣ ਵੀ ਉੱਗਣ ਲੱਗ ਪਿਆ ਡੀਲਾ। ਸੋ ਇਹ ਥੋੜ੍ਹਾ ਜਿਹਾ ਝੋਨਾ ਹੁੰਦਾ ਵਾ, ਇਹਨੂੰ ਆਪਾਂ ਸਪਰੇਅ ਮਾਰਾਂਗੇ। ਸਪਰੇਅ ਵੀ ਤੁਹਾਨੂੰ ਦੱਸਾਂਗੇ ਜੀ, ਜਿਹੜੀ ਮਾਰਨੀ, ਜਿਹੜੀ ਵਧੀਆ, ਜਿਹੜੀ ਬੈਸਟ ਆ, ਸਭ ਚੀਜ਼ਾਂ ਤੁਹਾਨੂੰ ਦੱਸਾਂਗੇ। ਸਾਡਾ ਸਾਥ ਦਿੰਦੇ ਰਹੋ, ਚੈਨਲ ਸਬਸਕ੍ਰਾਈਬਰ ਕਰਦੇ ਰਹੋ ਤੇ ਸਾਰੀ ਡਿਟੇਲ ਤੁਹਾਨੂੰ ਦੱਸਦੇ ਰਵਾਂਗੇ, ਕੋਈ ਗੱਲ ਨਹੀਂ। ਸੋ ਬਾਕੀ ਜੇ ਕਿਸੇ ਨੇ ਵੱਧ ਜਾਣਕਾਰੀ ਲੈਣੀ ਹੋ ਤਾਂ ਸਾਡੇ ਕੰਟੈਕਟ ਕਰਦਾ ਸਾਡੇ ਨੰਬਰਾਂ 'ਤੇ ਕਰ ਸਕਦੇ ਹੋ। ਤੇ ਆ ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਸਾਰਾ ਕੁਛ।